ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel. ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਬੱਡੀ ਖਿਡਾਰੀ ਛੋਟੇ ਨਾਥ ਬਾਰੇ, ਜੋ ਕਿ ਖੇਡ ਦੇ ਮੈਦਾਨ ਵਿੱਚ ਦਲੇਰੀ ਨਾਲ ਰੇਡਾਂ ਪਾਉਂਦਾ ਤੇ ਜਾਫੀਆਂ ਦੀ ਨੀਂਦ ਉਡਾਉਂਦਾ ਫਿਰਦਾ। ਅੱਜ ਟੌਪ ਦੇ ਰੇਡਰਾਂ ਦੀ ਲਿਸਟ ਦੇ ਵਿੱਚ ਛੋਟੇ ਨਾਥ ਦਾ ਨਾਂ ਪਹਿਲਿਆਂ ਨੰਬਰਾਂ ਦੇ ਵਿੱਚ ਲਿਆ ਜਾਂਦਾ ਹੈ। ਇਸੇ ਕਰਕੇ ਅੱਜ ਕਬੱਡੀ ਕਲੱਬਾਂ 'ਚ ਛੋਟੇ ਨਾਥ ਦੀ ਮੰਗ ਵੀ ਤੇਜ਼ੀ ਨਾਲ ਵੱਧ ਰਹੀ ਹੈ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਛੋਟੇ ਨਾਥ ਦੇ ਅਸਲੀ ਨਾਂ ਬਾਰੇ, ਇਹਨਾਂ ਦੇ ਪਰਿਵਾਰ ਬਾਰੇ ਤੇ ਨਾਲ ਹੀ ਇਹਨਾਂ ਦੀ ਪਰਸਨਲ ਲਾਈਫ ਬਾਰੇ ਕੁਝ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ ਛੋਟੇ ਨਾਥ ਦਾ ਜਨਮ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸੀਹਾਂ ਦੌਦ ਦੇ ਵਿੱਚ ਹੋਇਆ। ਛੋਟਾ ਨਾਥ ਦਾ ਅਸਲ ਨਾਂ ਅੰਮ੍ਰਿਤਪਾਲ ਸਿੰਘ ਚਹਿਲ ਹੈ। ਇਹਨਾਂ ਦੇ ਘਰ ਦੇ ਇਹਨਾਂ ਨੂੰ ਪਿਆਰ ਨਾਲ ਅੰਮ੍ਰਿਤ ਕਹਿ ਕੇ ਬੁਲਾਉਂਦੇ ਨੇ। ਇਹਨਾਂ ਦੇ ਪਿਤਾ ਨਾਥ ਸੀਹਾਂ ਦੌਂਦ ਵਾਲੇ ਨੇ ਵੀ ਆਪਣੇ ਸਮੇਂ 'ਚ ਤਕੜੀ ਕਬੱਡੀ ਖੇਡੀ। ਇਸੇ ਕਰਕੇ ਛੋਟੇ ਨਾਥ ਦੇ ਉਸਤਾਦ ਕਾਕਾ ਸ਼ੇਖ ਦੌਲਤ ਨੇ ਇਹਨਾਂ ਨੂੰ ਅੰਮ੍ਰਿਤਪਾਲ ਤੋਂ ਛੋਟੇ ਨਾਥ ਦਾ ਨਾਂ ਦਿੱਤਾ। ਅੱਜ ਦੁਨੀਆ ਇਹਨਾਂ ਨੂੰ ਛੋਟੇ ਨਾਥ ਦੇ ਨਾਂ ਨਾਲ ਜਾਣਦੀ ਹੈ। ਪਰਿਵਾਰ ਦੀ ਗੱਲ ਕਰੀਏ ਤਾਂ ਛੋਟੇ ਨਾਥ ਦੇ ਪਰਿਵਾਰ ਦੇ ਵਿੱਚ ਇਹਨਾਂ ਦੇ ਮਾਤਾ ਪਿਤਾ ਤੇ ਇੱਕ ਛੋਟੀ ਭੈਣ ਨੇ। ਬਾਕੀ ਛੋਟੇ ਨਾਥ ਦੀ ਹਾਈਟ ਤਕਰੀਬਨ ਪੰਜ ਫੁੱਟ ਦਸ ਇੰਚ ਦੇ ਲਗਭਗ ਹੈ। ਜੇ ਇਹਨਾਂ ਦੀ ਪੜ੍ਹਾਈ ਬਾਰੇ ਗੱਲ ਕਰੀਏ ਤਾਂ ਛੋਟੇ ਨਾਥ ਨੇ ਪਲੱਸ ਟੂ ਤੱਕ ਪੜ੍ਹਾਈ ਕੀਤੀ। ਪੜ੍ਹਨ ਵੇਲੇ ਛੋਟਾ ਨਾਥ ਸ਼ਰਾਰਤੀ ਜਿਹਾ ਹੁੰਦਾ ਸੀ, ਪੜ੍ਹਦਾ ਘੱਟ ਸੀ। ਦੋ ਤਿੰਨ ਵਾਰ ਇਹਨਾਂ ਨੂੰ ਸਕੂਲ ਚੋਂ ਕੱਢ ਦਿੱਤਾ ਗਿਆ, ਜਿਸ ਤੋਂ ਬਾਅਦ ਇਹਨਾਂ ਨੇ ਓਪਨ ਪਲੱਸ ਟੂ ਪਾਸ ਕੀਤੀ। ਇਹਨਾਂ ਦੇ ਪਿਤਾ ਛੋਟੇ ਹੁੰਦਿਆਂ ਤੋਂ ਹੀ ਇਹਨਾਂ ਨੂੰ ਗਰਾਊਂਡ ਵਿੱਚ ਲੈ ਜਾਣ ਲੱਗ ਪਏ ਸੀ। ਇਹਨਾਂ ਦੇ ਖੁਰਾਕ ਦਾ ਵੀ ਧਿਆਨ ਰੱਖਦੇ ਸੀ। ਪਰ ਫਿਰ ਇਹਨਾਂ ਦੇ ਪਿਤਾ ਦਾ ਐਕਸੀਡੈਂਟ ਹੋ ਗਿਆ। ਉਹਨਾਂ ਦਿਨਾਂ 'ਚ ਛੋਟਾ ਨਾਥ ਵਿਗੜ ਗਿਆ। ਲੋਫਰ ਮੰਡੀਰ ਨਾਲ ਘੁੰਮਦਾ ਰਹਿੰਦਾ, ਰਾਤ ਨੂੰ ਬਾਰਾਂ ਇੱਕ ਵਜੇ ਕੰਧ ਟੱਪ ਕੇ ਘਰੇ ਵੜਦਾ, ਲੜਾਈ ਝਗੜੇ, ਬੁਰਾ ਹਾਲ। ਫਿਰ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੇ ਪਿਤਾ ਦੇ ਦੋਸਤ ਨੇ ਛੋਟੇ ਨਾਥ ਨੂੰ ਉਸਤਾਦ ਕਾਕਾ ਸ਼ੇਖ ਦੌਲਤ ਕੋਲ ਛੱਡਿਆ, ਜਿੱਥੇ ਉਹਨਾਂ ਨੂੰ ਕੈਂਪ ਦੇ ਵਿੱਚ ਕਬੱਡੀ ਦੀ ਖਾਸ ਟ੍ਰੇਨਿੰਗ ਦਿੱਤੀ ਗਈ। ਮਤਲਬ ਉਹਨਾਂ ਨੂੰ ਸਿੱਧੀ ਓਪਨ ਖੇਡਣ ਦੀ ਟ੍ਰੇਨਿੰਗ ਦਿੱਤੀ ਗਈ। ਇਹਨਾਂ ਦਿਨਾਂ 'ਚ ਛੋਟੇ ਨਾਥ ਨੇ ਘਰ ਦੇ ਖਰਚੇ ਲਈ ਫੈਕਟਰੀ 'ਚ ਰਾਤ ਦੀਆਂ ਸ਼ਿਫਟਾਂ ਵੀ ਲਾਈਆਂ, ਪਰ ਜ਼ਿਆਦਾ ਧਿਆਨ ਉਹਨਾਂ ਦਾ ਕਬੱਡੀ ਵੱਲ ਹੀ ਸੀ। ਉਸਤਾਦ ਕਾਕਾ ਸ਼ੇਖ ਦੌਲਤ ਨੇ ਛੋਟੇ ਨਾਥ ਨੂੰ ਸਿਰਫ ਦੋ ਤਿੰਨ ਮੈਚ ਹੀ ਪਿੰਡਵਾਰ ਦੇ ਖਿਡਾਏ। ਉਸ ਤੋਂ ਬਾਅਦ ਇਹਨਾਂ ਨੂੰ ਆਲ ਓਪਨ ਮੈਚ ਖੇਡਣ ਲਈ ਛੱਡ ਦਿੱਤਾ। ਇਹਨਾਂ ਨੇ ਕੈਂਪ ਦੇ ਵਿੱਚ ਜ਼ਿਆਦਾਤਰ ਗਰਾਊਂਡ ਪ੍ਰੈਕਟਿਸ ਕੀਤੀ। ਇੱਕ ਸਾਲ ਦੀ ਮਿਹਨਤ ਤੋਂ ਬਾਅਦ ਛੋਟੇ ਨਾਥ ਦਾ ਸਰੀਰ ਵੀ ਵਧੀਆ ਬਣ ਗਿਆ ਤੇ ਉਹ ਖਿਡਾਰੀ ਵੀ ਤਕੜਾ ਬਣ ਗਿਆ। ਅੱਜ ਟੌਪ ਦੇ ਰੇਡਰਾਂ ਦੇ ਵਿੱਚ ਉਹਨਾਂ ਦਾ ਨਾਂ ਆਉਂਦਾ ਹੈ। ਆਪਣੀ ਵਧੀਆ ਖੇਡ ਕਰਕੇ ਛੋਟਾ ਨਾਥ ਕਈ ਥਾਈਂ ਬੈਸਟ ਰੇਡਰ ਬਣ ਕੇ ਚੰਗੇ ਵੱਡੇ ਵੱਡੇ ਇਨਾਮ ਜਿੱਤ ਰਿਹਾ ਹੈ, ਜਿਨ੍ਹਾਂ ਦੀ ਗਿਣਤੀ ਕਰਨੀ ਔਖੀ ਹੈ। ਖੁਸ਼ੀ ਦੁੱਗਾ ਛੋਟੇ ਨਾਥ ਦਾ ਪਸੰਦੀਦਾ ਕਬੱਡੀ ਖਿਡਾਰੀ ਹੈ। ਸੋ ਐਦਾਂ ਛੋਟੇ ਨਾਥ ਨੇ ਕਬੱਡੀ ਖੇਡਦਿਆਂ ਆਪਣੇ ਪਿਤਾ ਨਾਥ ਸਿੰਘਾਂ ਦੌਂਦ ਵਾਲੇ ਦੇ ਨਾਂ ਨੂੰ ਹੋਰ ਵੀ ਮਸ਼ਹੂਰ ਕੀਤਾ ਹੈ। ਤੁਸੀਂ ਛੋਟੇ ਨਾਥ ਦੀ ਖੇਡ ਨੂੰ ਕਿਵੇਂ ਦੇਖਦੇ ਹੋ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।